ਦਸਵੇਂ ਦੁਆਰ ਦੀ ਫਿਰ ਨਿਸ਼ਾਨੀ ਕੀ ਹੈ? ਕੀ ਪਤਾ ਲੱਗੇਗਾ ਕਿ ਵਾਕਈ ਅਸੀਂ ਦਸਵੇਂ ਦਰ ਚਲੇ ਗਏ ਸੀ ਜਾਂ ਅਸੀਂ ਨੀਂਦ ਦਾ ਝੋਕਾ ਪੈ ਗਿਆ, ਅਸੀਂ ਇੱਥੇ ਹੀ ਆ ਗਏ ਮੁੜ ਕੇ? ਫਿਰ ਪਾਤਸ਼ਾਹ ਨੂੰ ਉੱਥੇ ਦੀ ਨਿਸ਼ਾਨੀ ਪੁੱਛਾਂਗੇ। ਪਾਤਸ਼ਾਹ ਦੱਸ ਰਹੇ ਹੈ, ਉੱਥੇ ਅਨਹਦ ਸ਼ਬਦ ਵੱਜੈ ਦਿਨ ਰਾਤੀ। ਕਹਿੰਦੇ ਉੱਥੇ ਦਿਨ ਰਾਤ ਅਨਹਦ ਸ਼ਬਦ ਵੱਜਦੇ, ਪਰ ਆਪਾਂ ਨੂੰ ਤੇ ਸੁਣਦੇ। ਪਾਤਸ਼ਾਹ ਕਹਿੰਦੇ ਗੁਰਮਤੀ ਸ਼ਬਦ ਸੁਣਾਵਣ। ਗੁਰਮਤੀ ਦਾ ਭਾਵ ਗੁਰੂ ਦੀ ਮੱਤ ਦੇ ਨਾਲ ਆਪਾਂ ਨੂੰ ਉਹ ਸ਼ਬਦ ਸੁਣਨੇ। ਤੁਹਾਨੂੰ ਵੀ ਉਹ ਸ਼ਬਦ ਸੁਣਨ ਲੱਗ ਜਾਣ। ਹਰ ਵਕਤ 24 ਘੰਟੇ ਆਪਾਂ ਨੂੰ ਉਹ ਅਨਹਦ ਸ਼ਬਦ ਸੁਣਨੇ। ਅਤੇ ਜਦੋਂ ਉਹ ਸ਼ਬਦ ਪ੍ਰਗਟ ਹੋ ਜਾਂਦੇ ਆ ਸਾਡੇ ਅੰਦਰ, ਫੇਰ ਆਪਾਂ ਉਹਨਾਂ ਸ਼ਬਦਾਂ ਦੇ ਵਿੱਚ ਮਰਨਾ ਸਿੱਖਣਾ, ਉਹਨਾਂ ਸ਼ਬਦਾਂ ਦੇ ਵਿੱਚ ਮਰਨਾ ਸਿੱਖਣਾ। ਪਾਤਸ਼ਾਹ ਫਰਮਾਨ ਕਰਦੇ ਐ, ਸ਼ਬਦ ਮਰੈ ਫਿਰ ਜੀਵੈ ਸਦ ਹੀ, ਬਹੁੜ ਮਰਨ ਨਾ ਹੋਈ। ਆਹ ਖੇਲ ਹੈ ਗੁਰਮੁਖੋ, ਦਾਸ ਦੀ ਇੰਨੀ ਕੁ ਹਾਜ਼ਰੀ ਪ੍ਰਵਾਨ। ਜਿਨ੍ਹਾਂ ਗੁਰਮੁਖ ਪਿਆਰਿਆਂ ਨੂੰ ਬਚਨ ਚੰਗੇ ਲੱਗੇ, ਉਹਨਾਂ ਗੁਰਮੁਖ ਪਿਆਰਿਆਂ ਨੇ ਥੋੜਾ ਸਾਡੇ ਸਤਿਕਾਰਯੋਗ ਭਾਈ ਹਰਜੀਤ ਸਿੰਘ ਜੀ ਅੰਮ੍ਰਿਤਸਰ ਸਾਡੇ ਦਰਮਿਆਨ ਬੈਠੇ, ਜਾਂ ਹੋਰ ਵੀ ਸਾਡੇ ਗੁਰਮੁਖ ਪਿਆਰੇ ਕਾਫੀ ਸਾਡੇ ਨਾਲ ਜਿਹੜੇ ਜੁੜੇ ਹੋਏ ਨੇ, ਜੋ ਪ੍ਰਬੰਧਕ ਹੈ ਉਹ ਬੈਠੇ, ਉਹ ਤੁਹਾਨੂੰ ਦੱਸ ਦੇਣਗੇ ਕਿਸ ਤਰੀਕੇ ਨਾਲ ਆਪਾਂ ਇਸ ਗਰੁੱਪ ਦੇ ਵਿੱਚ ਜੁੜ ਸਕਦੇ ਹਾਂ।
ਇੱਕ ਅੱਧਾ ਪ੍ਰੈਕਟੀਕਲ ਕਰਵਾ ਦਾਂਗੇ, ਪ੍ਰੈਕਟੀਕਲ ਕਰਵਾ ਹੈਗਾ ਤਾਂ
ਕਰਵਾ। ਗੁਰਮੁਖ ਪਿਆਰਿਆਂ ਦੀ ਡਿਮਾਂਡ ਆਈ ਹੈ ਕਿ ਜਿਹੜੀ ਨਵੀਂ ਸੰਗਤ ਹੈ ਉਹਨਾਂ ਨੂੰ ਵਾਕਈ ਪਤਾ ਲੱਗੇ ਕਿ ਪਾਤਸ਼ਾਹ ਸੱਚਮੁੱਚ ਸਾਡੇ ਕਾਰਜ ਸਵਾਰ ਦਿੰਦੇ। ਜੋ ਆਪਾਂ ਕਹਿੰਦੇ ਆ ਨਾ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਜਾਂ ਆਪਾਂ ਕਹਿੰਦੇ ਆ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਜਾਂ ਫਿਰ ਆਪਾਂ ਪੜ੍ਹਦੇ ਆ, ਜਿਨੀ ਨਾਮ ਧਿਆਇਆ ਤਿਨ ਕੇ ਕਾਜ ਸਰੇ, ਕਿ ਵਾਕਈ ਕਾਰਜ ਸਵਰ ਜਾਂਦੇ ਆ।
ਹੁਣ ਜਿਹੜੇ ਗੁਰਮੁਖ ਪਿਆਰਿਆਂ ਨੇ ਨਾਮ ਜਪਿਆ, ਨਾਮ ਜਪ ਕੇ ਉਹਨਾਂ ਦੇ ਕਾਰਜ ਸਵਰੇ ਆ, ਉਹ ਗੁਰਮੁਖ ਪਿਆਰੇ ਸੰਗਤ ਨੂੰ ਆਪਣੀ ਜ਼ੁਬਾਨੀ ਦੱਸਣਗੇ ਕਿ ਸਾਡੇ ਮਾਲਕ ਨੇ ਇਹ ਇਹ ਕੰਮ ਕੀਤੇ। ਅਤੇ ਉਹ ਕੰਮ ਅਧਿਆਤਮਿਕ ਦਾ ਵੀ ਹੋ ਸਕਦਾ, ਮਾਲਕ ਨੂੰ ਮਿਲਣ ਦਾ, ਉਹ ਕੰਮ ਦੁਨਿਆਵੀ ਵੀ ਹੋ ਸਕਦਾ। ਹੁਣ ਗੁਰਮੁਖ ਪਿਆਰੇ ਆਪਣਾ ਪ੍ਰੈਕਟੀਕਲ ਸੰਗਤਾਂ ਦੇ ਨਾਲ ਸਾਂਝਾ ਕਰਨ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਦੇ ਵਿੱਚ ਬੈਠ ਕੇ ਨਿੱਘੀ ਗੋਦ ਦੇ ਵਿੱਚ ਆਓ ਸਾਰੇ ਰਲ ਕੇ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵੈਸੇ ਦਾਸ ਨੂੰ ਬੋਲਣਾ ਨਹੀਂ ਆਉਂਦਾ, ਪਰ ਅੱਜ ਪਹਿਲੇ ਦਿਨ ਹੀ ਆ ਬੋਲੀ ਦਾਸ। ਵਾਹਿਗੁਰੂ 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 ਵਾਹਿਗੁਰੂ। ਦਾਸ ਦਾ ਨਾਮ ਰਮਨਦੀਪ ਕੌਰ ਹੈ। ਦਾਸ Gurudwara Rog Niwaran Sahib Sunam ਤੇ ਸਿਮਰਨ ਨਾਲ ਗਰੁੱਪ ਨਾਲ ਜੁੜੀ ਹੈ, ਜਿਸ ਦੀ ਅਗਵਾਈ ਸੰਤ ਬਾਬਾ ਅਮਰੀਕ ਸਿੰਘ ਜੀ ਕਰਦੇ ਹਨ। ਮੇਰਾ ਪਿੰਡ ਭੈਲ ਢਾਏ ਵਾਲਾ ਹੈ। ਮੇਰੇ ਪਿੰਡ ਦੀ ਭੈਣ ਅਮਨਦੀਪ ਕੌਰ ਨੇ ਮੈਨੂੰ ਜੋੜਿਆ ਸੀ। 21 ਤਰੀਕ 12ਵਾਂ ਮਹੀਨਾ 2024 ਨੂੰ ਦਾਸ ਜੁੜੀ ਸੀ। ਦਾਸ ਦੀ ਇੱਕ ਨਰਕ ਭਰੀ ਜ਼ਿੰਦਗੀ, ਕਿ ਜਿਹਨੂੰ ਇੱਕ ਨਰਕ ਭਰੀ ਜ਼ਿੰਦਗੀ ਕਹਿ ਸਕਦੇ ਆ ਕਿ ਕੋਈ 8-10 ਸਾਲ ਤੋਂ ਇਹੋ ਜਿਹੀਆਂ ਹਰਕਤਾਂ ਹਸਬੈਂਡ ਵਾਈਫ ਦੇ ਨਾਲ ਦੋਨਾਂ ਨਾਲ ਹੁੰਦੀਆਂ, ਜੋ ਕਿ ਦਾਸ ਘਰ ਵਿੱਚ ਝਗੜਾ ਵੀ ਲੜਾਈ ਵੀ ਰਹਿੰਦੀ ਸੀ, ਕੋਈ ਐਬ ਵੈਲ ਵੀ ਨਹੀਂ ਹੈਗਾ, ਨਸ਼ਾ ਵੀ ਨਹੀਂ ਕਿਸੇ ਰਕਮ ਦਾ। ਦਾਸ ਦੀ ਭੈਣ ਨੇ ਦਾਸ ਨੂੰ ਪੁੱਛਿਆ ਕਿ ਹਾਂ ਭੈਣ ਤੂੰ ਕੀ ਗੱਲ ਆ ਦੀਦੀ ਤੈਨੂੰ? ਮੈਂ ਦੱਸਿਆ ਉਹਨੂੰ ਕਿ ਮੈਂ ਠੀਕ ਨਹੀਂ ਰਹਿੰਦੀ, ਕਿ ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ, ਉਹ ਗੱਲ ਹੋ ਜਾਂਦੀ ਕਿ ਇੱਕ ਦੁੱਖ ਹਟਦਾ ਨਹੀਂ ਤੇ ਦੂਜਾ ਦਾਸ ਨੂੰ ਲੱਗ ਜਾਂਦਾ ਏ, ਉਹਦੀ ਦਵਾਈ ਪੂਰੀ ਨਹੀਂ ਹੁੰਦੀ ਤੇ ਦੂਜੀ ਦਵਾਈ ਸ਼ੁਰੂ ਹੋ ਜਾਂਦੀ ਆ। ਉਹ ਕਹਿੰਦੀ ਕਿ ਤੂੰ ਇੱਕ ਗਰੁੱਪ ਵਾ ਟੈਲੀਗ੍ਰਾਮ ਐਪ ਆ ਤੇ ਤੂੰ ਉਸ ਦੇ ਨਾਲ ਜੁੜ ਜਾ। ਤੇ ਵਾਹਿਗੁਰੂ ਜੀ 8 ਕੁ ਦਿਨ ਦਾਸ ਦੇ ਲੰਘ ਗਏ ਤੇ ਉਹਨੇ ਵਿਚਾਰੀ ਨੇ ਕਾਫੀ ਫੋਨ ਮੈਨੂੰ ਲਾਏ। ਮੈਂ ਉਹ ਮੇਰੇ ਤੋਂ ਐਪ ਮਤਲਬ ਕੋਈ ਮਤਲਬ ਮੰਗਦੀ ਸੀ ਤੇ ਉਹਨੂੰ ਮੈਂ ਘਰੇ ਉਹਦੀ ਬੇਟੀ ਆਈ ਤੇ ਉਹਨੇ ਮੈਨੂੰ ਮਤਲਬ ਨਾਲ ਜੋੜਤਾ। ਦਾਸ ਸੁਣਨਾ ਸ਼ੁਰੂ ਹੋ ਗਈ ਤੇ ਕਾਲ ਨੇ ਵੀ ਜ਼ੋਰ ਪਾਤਾ ਤੇ ਦਾਸ ਦੇ ਹਸਬੈਂਡ ਵੀ ਦਾਸ ਨੂੰ ਗੁੱਸੇ ਹੋਣ ਲੱਗ ਪਏ ਕਿ ਤੂੰ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਲਾ ਛੱਡਦੀ ਆ, ਇਹ ਕੀ ਕੰਮ ਵਾ, ਤੂੰ ਤੇਰੇ ਤੌਰ ਜਿਹੜੇ ਚੱਲਣ ਆ ਥੋੜ੍ਹੇ ਜਿਹੇ ਵਿਗੜ ਗਏ ਆ। ਤੇ ਵਾਹਿਗੁਰੂ ਜੀ ਦਾਸ ਨੇ ਉਹ ਵੀ ਅਰਦਾਸ ਬੇਨਤੀ ਮਾਲਕ ਅਗਾੜੀ ਕੀਤੀ, ਜਿੱਦਾਂ ਬਾਬਾ ਜੀ ਸਾਨੂੰ ਰੋਜ਼ ਸਮਝਾਉਂਦੇ ਸੀ ਕਿ ਮਾਲਕਾ ਇਹਨਾਂ ਨੂੰ ਵੀ ਨਾਲ ਜੋੜ ਲਾ। ਦਾਸ ਰਾਤ ਨੂੰ ਨੀਂਦ ਵਿੱਚ ਸੌਂਦੀ ਨਹੀਂ ਸੀ, ਜਿਵੇਂ ਬਿੱਲੀਆਂ ਵੀ ਲੌਂਦਰਾਂ ਮਾਰ ਜਾਂਦੀਆਂ ਸੀ, ਸੱਪ ਫੰਨਾ ਖਿਲਾਰ ਕੇ ਵੀ ਖੜੇ ਹੁੰਦੇ ਸੀ, ਡੰਗਰ ਭਜਾਈ ਫਿਰਦੇ ਸੀ। ਤੇ ਈਵਨ ਇੱਥੋਂ ਤੱਕ ਕਿ ਦਾਸ ਦੇ ਨਾਲ ਕੋਈ ਰਾਤ ਨੂੰ ਜੈਂਟਸ ਬਣ ਕੇ ਚੀਜ਼ ਵੀ ਛੂਹ ਜਾਂਦੀ ਸੀ ਤੇ ਹਸਬੈਂਡ ਨਾਲ ਵੀ ਕਈ ਕਈ ਵਾਰੀ ਐਵੇਂ ਹੀ ਜਨਾਨੀ ਬਣ ਕੇ ਚੀਜ਼ ਛੂਹ ਜਾਂਦੀ ਸੀ। ਹਸਬੈਂਡ ਨੂੰ ਇਹੋ ਜਿਹਾ ਧੱਕਾ ਸ਼ਾਮ ਨੂੰ ਵੱਜਦਾ ਸੀ ਕਿ ਜੋ ਉਹਦੀ ਸਾਰੀ ਐਲਰਜੀ ਹੀ ਖਤਮ ਕਰ ਦਿੰਦਾ ਸੀ। ਡਾਕਟਰ ਦੇ ਕੋਲ ਜਾਣਾ ਪੈਂਦਾ ਸੀ ਉਹਨਾਂ ਨੂੰ ਵੀ ਤੇ ਦਾਸ ਨੂੰ ਵੀ ਜਾਣਾ ਪੈਂਦਾ ਸੀ, ਦੋਨਾਂ ਨੂੰ ਹੀ। ਖੂਨ ਦੇ ਘਰ ਵਿੱਚ ਛਿੱਟੇ, ਮਾਸ, ਰੋੜਿਆਂ ਦੇ ਛਿੱਟੇ। ਵਾਹਿਗੁਰੂ ਜੀ, ਚੁਗਲ ਇੰਨੇ ਜ਼ਿਆਦਾ ਰਾਤ ਨੂੰ ਬੋਲਦੇ ਸੀ ਘਰ ਵਿੱਚ ਕਿ ਨਰਕ ਭਰੀ ਜ਼ਿੰਦਗੀ ਹੀ ਕਿ ਪੂਰੀ ਜਿਹਨੂੰ ਕਹਿ ਸਕਦੇ ਆ। ਗੁੱਸਾ ਇੰਨਾ ਜ਼ਿਆਦਾ ਆਉਂਦਾ ਸੀ ਕਿ ਚਾਹੇ ਮਰ ਜਾਂ, ਚਾਹੇ ਮਾਰ ਦਾਂ ਕਿਸੇ ਨੂੰ। ਤੇ ਵਾਹਿਗੁਰੂ ਜੀ, ਜਦੋਂ ਮੈਂ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਤੇ ਦਾਸ ਨੂੰ ਪ੍ਰਾਪਤੀਆਂ ਹੋਣੀਆਂ ਵੀ ਸ਼ੁਰੂ ਹੋ ਗਈਆਂ। 12 ਕੁ ਦਿਨ ਬਾਅਦ ਦਾਸ ਨੂੰ ਹਰ ਰਸ ਆਉਣਾ ਸ਼ੁਰੂ ਹੋ ਗਿਆ ਤੇ ਦਾਸ ਨੇ ਸ਼ੁਕਰ ਕੀਤਾ। ਦਾਸ ਪਹਿਲੇ ਦਿਨ ਹੀ ਵੈਰਾਗ ਵਿੱਚ ਜਾਣਾ ਸ਼ੁਰੂ ਹੋ ਗਈ। ਜਦੋਂ ਬਾਬਾ ਜੀ ਦੀ ਕਥਾ ਸੁਣਦੀ ਹੁੰਦੀ ਸੀ ਤੇ ਵੈਰਾਗ ਵਿੱਚ ਜਾ ਕੇ ਸਰੀਰ ਹੀ ਸਾਰਾ ਸੁੰਨ ਵਿੱਚ ਵਾਹਿਗੁਰੂ ਜੀ ਦਾਸ ਦਾ ਚਲ ਜਾਂਦਾ ਸੀ। ਤੇ ਥੋੜੇ ਟਾਈਮ ਬਾਅਦ ਦਾਸ ਦੇ ਹਸਬੈਂਡ ਬਾਬਾ ਜੀ ਬਲਪੁਰੀਏ ਕਥਾ ਕਰਨ ਦੇ ਤੇ ਬਾਬਾ ਜੀ ਨੇ ਵਿੱਚ ਬੋਲਿਆ ਕਿ ਜੇ ਕਿਸੇ ਗੁਰਮੁਖ ਨੂੰ ਤਾਂ ਕਿ ਕਿਸੇ ਨੇ ਸਮਾਗਮ ਕਰਾਉਣਾ ਤੇ ਦਾਸ ਨੂੰ ਬਾਬਾ ਜੀ ਨੇ ਆਪਣੇ ਆਪ ਨੂੰ ਕਿਹਾ ਕਿ ਦਾਸ ਉਸ ਨੂੰ 10-20 ਹਜ਼ਾਰ ਰੁਪਈਆ ਦੇਵੇਗਾ ਤੇ 50-60 ਗੁਰਮੁਖ ਇਕੱਠੇ ਕਰ ਲੈਣ ਤੇ ਸਮਾਗਮ ਕਰਵਾ ਸਕਦੇ। ਤੇ ਦਾਸ ਦੇ ਹਸਬੈਂਡ ਕਹਿੰਦੇ ਵੀ ਇਹ ਕਿਹੜਾ ਬਾਬਾ ਵਾ ਜਿਹੜਾ ਇਹ ਏਦਾਂ ਕਹਿੰਦਾ ਵਾ, ਤੇ ਬਾਬੇ ਤੇ ਪੈਸੇ ਮੰਗਦੇ ਆ। ਯਕੀਨ ਕਰਿਓ ਸੰਗਤ ਜੀ, 10 ਰੁਪਈਏ ਵੀ ਦੇ ਕੇ ਘਰੋਂ ਕਿਰਾਇਆ ਲਾ ਕੇ ਨਹੀਂ ਗਈ ਅਜੇ ਤੱਕ ਮਹਾਂਪੁਰਖਾਂ ਦੇ ਗੁਰਦੁਆਰਾ ਰੋਗ ਨਿਵਾਰਨ ਪਹੁੰਚੀ ਨਹੀਂ। ਬਸ ਘਰੇ ਬੈਠ ਕੇ ਹੀ ਮਹਾਂਪੁਰਖਾਂ ਦੇ ਮੈਂ ਬਚਨ ਕਮਾਏ ਆ। ਤੇ ਅਜੇ ਦਾਸ ਚ ਕਮੀਆਂ ਹੈਗੀਆਂ 100 ਦੇ ਵਿੱਚੋਂ 20% ਆ। ਦਾਸ ਸਭ ਤੋਂ ਨਿਕੰਮੀ ਹੀ, ਸਭ ਤੋਂ ਨਿਕੰਮੀ ਸੀ ਵਾਹਿਗੁਰੂ ਜੀ, ਕਿ ਜੋ ਦਵਾਈ ਨਹੀਂ ਛੁੱਟਦੀ। ਰੋਗ ਸੁਣ ਲਓ ਕਿ ਜੋ ਛਾਤੀ ਦੀ ਦਰਦ ਸੀ ਕਈਆਂ ਸਾਲਾਂ ਤੋਂ, 8-7 ਸਾਲਾਂ ਤੋਂ, ਕਸ਼ ਵਿੱਚ ਏਡੀ ਵੱਡੀ ਗਿਲਟੀ ਸੀ ਕਿ ਜਿਹਨੂੰ ਦਰਮਿਆਨਾ ਗੰਢਾ ਕਹਿ ਸਕਦੇ ਹਾਂ। ਰੋਗ ਤੇ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ ਕਿ ਮੇਰੇ ਕਿੰਨੇ ਕੱਟੇ ਗਏ, ਕਿ ਉਹ ਐਟੋਮੈਟਿਕਲੀ ਜਿਹਨੂੰ ਡਾਕਟਰ ਨੇ ਪ੍ਰਸ਼ਨ ਦੱਸਿਆ ਸੀ ਉਹ ਐਟੋਮੈਟਿਕਲੀ ਹੀ ਖੁਰਨੇ ਸ਼ੁਰੂ ਹੋ ਗਈ, ਆਪੇ ਖੁਰ ਗਈ ਵਾਹਿਗੁਰੂ ਜੀ। ਛਾਤੀ ਦੇ ਵਿੱਚੋਂ ਦਰਦ ਇੰਨੀ ਜ਼ਿਆਦਾ ਨਿਕਲਦੀ ਸੀ ਕਿ ਖੁਦ ਦਾ ਹੱਥ ਵੱਜ ਜਾਂਦਾ ਸੀ ਤੇ ਇੰਨੀ ਜ਼ਿਆਦਾ ਦਰਦ ਨਿਕਲਦੀ ਸੀ ਕਿ ਮੈਂ ਤੁਹਾਨੂੰ ਵਾਹਿਗੁਰੂ ਦੱਸ ਹੀ ਨਹੀਂ ਸਕਦੀ। ਇਹ ਅਸਰ ਮੇਰੀਆਂ ਬੱਚੀਆਂ ਤੇ ਵੀ ਪੈਣ ਲੱਗ ਪਿਆ ਕਿ ਉਹਨਾਂ ਦੇ ਵੀ ਬਿਨਾਂ ਸੱਟਾਂ ਤੋਂ ਨੀਲ ਪੈ ਜਾਂਦੇ ਸੀ ਵਾਹਿਗੁਰੂ ਜੀ, ਬਿਨਾਂ ਸੱਟਾਂ ਤੋਂ। ਮੇਰੀ ਛੋਟੀ ਬੇਟੀ ਦੇ ਸਿਰ ਦੇ ਵਿੱਚ ਕਾਂ ਠੂੰਗੇ ਵੀ ਮਾਰਨ ਲੱਗ ਪਿਆ ਵਾਹਿਗੁਰੂ ਜੀ। ਵਾਹਿਗੁਰੂ ਜੀ, ਐਸੀ ਮਾਲਕ ਦੀ ਕਿਰਪਾ ਹੋ ਗਈ, ਐਸੀ ਬਿਧ ਹੋ ਗਈ ਕਿ ਮੇਰੇ ਹਸਬੈਂਡ ਵੀ ਨਾਮ ਜਪਣ ਲੱਗ ਪਏ, ਉਹਨਾਂ ਦੀ ਵੀ ਦਵਾਈ ਸਾਰੀ ਛੁੱਟ ਗਈ ਕਿ ਜੋ ਉਹਨਾਂ ਦਾ ਦੁੱਧ, ਦਹੀਂ, ਲੱਸੀ ਸਾਰਾ ਕੁਝ ਹੀ ਬੰਦ ਹੋ ਗਿਆ ਸੀ। ਕੁਛ ਨਹੀਂ ਉਹ ਖਾ ਸਕਦੇ, ਬੜੇ ਪਰੇਸ਼ਾਨ ਰਹਿੰਦੇ ਸੀ, ਕੰਮ ਵੀ ਉਹਨਾਂ ਨੂੰ ਬਹੁਤ ਸੀ। ਦੋ ਦੋ ਟਾਈਮ ਡਾਕਟਰ ਦੇ ਕੋਲ ਕਈ ਵਾਰੀ ਉਹਨਾਂ ਨੂੰ ਵੀ ਜਾਣਾ ਪੈਂਦਾ ਸੀ ਤੇ ਮੈਨੂੰ ਵੀ ਖੜਨਾ ਪੈਂਦਾ ਸੀ। 7 ਮਹੀਨੇ ਹੋ ਗਏ ਮੇਰੇ ਹਸਬੈਂਡ ਨੇ ਗੋਲੀ ਨਹੀਂ ਖਾਧੀ ਵਾਹਿਗੁਰੂ, ਪਰ ਸਿਮਰਨ ਉਹਨਾਂ ਦਾ ਘੱਟ ਏ, ਪਰ ਮਹਾਂਪੁਰਖਾਂ ਤੇ ਉਹ ਵਿਸ਼ਵਾਸ ਬਹੁਤ ਰੱਖਦੇ ਆ। ਤੇ ਵਾਹਿਗੁਰੂ ਜੀ, ਅਜੇ ਦਾਸ ਵਿੱਚ ਕਮੀਆਂ ਹੈਗੀਆਂ ਏ 20%, ਤੇ ਇੰਨਾ ਹੀ ਮੇਰਾ ਪ੍ਰੈਕਟੀਕਲ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।